ਇੱਕ ਹੋਰ ਰਿਜ਼ਲਟ ਆ ਜੀ ਅੱਜ ਸਾਡੇ ਕੋਲ ਆਇਆਗਾ, ਬਾਈ ਜੀ ਦੇ ਖੇਤ ਦੇ ਵਿੱਚ ਆਏ ਆਪਾਂ। ਇੱਥੇ ਬਾਈ ਜੀ ਤੋਂ ਜਾਣਦੇ ਆਪਾਂ ਵੀ ਇਹਨਾਂ ਨੂੰ ਸਾਡੇ ਪ੍ਰੋਡਕਟ ਦੇ ਨਾਲ ਕੀ ਫਾਇਦਾ ਹੋਇਆ ਇਸ ਝੋਨੇ ਦੇ ਵਿੱਚ ਤੇ ਕਿੱਦਾਂ ਦਾ ਰਿਜ਼ਲਟ ਲੱਗਿਆ, ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਆਪਣਾ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਪ੍ਰੀਤ ਸਿੰਘ ਗੁਰੀ ਨੰਬਰਦਾਰ ਜੀ, ਪਿੰਡ ਝਨੇੜੀ।
ਠੀਕ ਆ ਬਾਈ।
ਵੀਰ ਜੀ ਨਾ ਆਏ ਸਾਲ ਇਹ ਚੋਂ ਮਿੱਟੀ ਚੱਕਣ ਕਰਕੇ ਵਾਹਣ ਚੋਂ ਦੈੜੀਆਂ ਪੈ ਜਾਂਦੀਆਂ ਦੀਆਂ, ਜੀਰੀ ਮੱਚ ਜਾਂਦੀ ਤੀ ਜਿਵੇਂ ਆਹ ਮੱਚੀ ਵੀ ਆ।
ਠੀਕ ਆ ਬਾਈ। ਜਿਵੇਂ ਆਹ ਪਈਆਂ ਹੋਈਆਂ ਨੇ, ਦਿਖਾ ਦਿਓ, ਇੱਧਰ ਪਾਇਆ ਨਹੀਂ ਹੋਇਆ ਆਪਣਾ ਸਮਾਨ, ਹੈਨਾ?
ਹਾਂ ਜੀ। ਤੇ ਐਤਕੀ ਤੁਹਾਡਾ ਗੱਟਾ ਕਿੱਲੇ ਦਾ ਪਾਇਆ ਜੀ, ਪੰਜ ਕਿੱਲਿਆਂ 'ਚ ਪਾਇਆ, ਪੰਜੇ ਕਿੱਲਿਆਂ 'ਚ ਪੂਰਾ ਵਧੀਆ ਰਿਜ਼ਲਟ ਆਇਆ ਜੀ।
ਠੀਕ ਆ। ਮੰਨ ਲਓ ਤੁਸੀਂ ਪੰਜ ਕਿੱਲਿਆਂ 'ਚ ਵਰਤਿਆ, ਪੰਜਾਂ 'ਚ ਹੀ ਮਿੱਟੀ ਚੱਕੀ ਹੋਈ ਜੀ, ਪੰਜਾਂ 'ਚ ਹੀ ਪ੍ਰੋਬਲਮ ਆਉਂਦੀ ਤੇ ਇਹ ਸਾਰੇ ਵਾਹਣ 'ਚ ਮੰਨ ਲਓ ਕਿ ਦੈੜੀਆਂ ਪੈਂਦੀਆਂ ਸੀ, ਮੰਨ ਲਓ ਆਪਾਂ ਕਹਿੰਦੇ ਬੰਜਰ ਬੰਜਰ ਜੀ ਦਿਖਾਉਂਦੀ ਸੀ।
ਹਾਂਜੀ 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 ਹਾਂਜੀ। ਐਂ ਹੋ ਜਾਂਦੀ ਤੀ ਜਿਵੇਂ ਆਹ ਹੋਈ ਪਈ ਆ।
ਹਾਂ, ਆਹ ਚੀਜ਼ ਹੋ ਜਾਂਦੀ ਸੀ ਕਿ ਸਾਰੇ ਆਹ ਦਿਖਾ ਦਿਓ ਬਾਈ ਜੀ, ਹਨਾ, ਸਾਰੀ ਇੱਕੋ ਜਿਹੀ ਖੜੀ ਹੈਗੀ, ਕਿਤੇ ਕੋਈ ਦਿੱਕਤ ਨਹੀਂ ਆਈ ਤੁਹਾਨੂੰ, ਹਨਾ।
ਐਤਕੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰੇ ਆਲੇ ਦੁਆਲੇ ਦੇਖ ਲਓ। ਹਾਂਜੀ। ਨਾ ਜੀ।
ਇੰਨੇ ਕੁ ਸ਼ਾਨਦਾਰ ਰਿਜ਼ਲਟ ਆ ਰਹੇ ਨੇ। ਬਾਈ ਜੀ ਨੇ ਮਿੱਟੀ ਚੱਕੀ, ਉਹਦੇ ਵਿੱਚ ਕੋਈ ਹੋਰ ਬਾਹਲਾ ਸਮਾਨ ਵੀ ਨਹੀਂ ਪਾਇਆ ਇਹਨਾਂ ਨੇ, ਆਪਣਾ ਇੱਕ ਨੈਨੋਟੈਕ ਤੇ ਗ੍ਰੈਨੂਅਲ ਦੋ ਚੀਜ਼ਾਂ ਪਾਈਆਂ ਸੀ, ਉਹ ਪੁੜੀ ਜਿਹੀ ਪਾਈ ਸੀ ਨਾ ਇੱਕ, ਦੋ ਚੀਜ਼ਾਂ ਬਾਈ ਨੇ ਆਪਣੀਆਂ ਵਰਤੀਆਂ ਸੀ।
ਹਾਂਜੀ ਹਾਂਜੀ
ਇਹਨਾਂ ਨੂੰ ਜਿਹੜੀ ਇਹ ਦਿੱਕਤ ਆ ਵਾਹਨ ਦੇ ਵਿੱਚ ਉਹ ਖਤਮ ਹੋ ਗਈ, ਜਾਣੀ ਉਹ ਦਿੱਕਤ ਤੁਹਾਨੂੰ ਆਈ ਨਹੀਂ ਹੈਗੀ, ਤੁਹਾਨੂੰ ਕੋਈ ਐਕਸਟਰਾ ਹੋਰ ਕਰਨ ਦੀ ਲੋੜ ਨਹੀਂ ਪਈ।
ਹਾਂਜੀ, ਐਤਕੀ ਨਹੀਂ ਆਈ। ਨਾ ਜੀ, ਕੁਛ ਨਹੀਂ ਪਾਇਆ ਹੋਰ।
ਨਹੀਂ ਮੰਨ ਲਓ ਇਹਦੇ ਵਿੱਚ ਬੰਦਾ ਹੋਰ ਬਹੁਤ ਕੁਛ ਕਰਦਾ ਨਾ ਵੀ ਐਂ ਕਰ ਲਈਏ ਜਾਂ ਉਵੇਂ ਕਰ ਲਈਏ, ਹਨਾ।
ਹਾਂਜੀ ਹਾਂ, ਐਤਕੀ ਹੋਰ ਕੁਛ ਵੀ ਨਹੀਂ ਪਾਇਆ ਜੀ।
ਮਿੱਟੀ ਕਾਫੀ ਚੱਕੀ ਹੋਈ ਇਹਦੇ ਵਿੱਚੋਂ।
ਮਿੱਟੀ ਇਹ ਜੀ ਚਾਰ ਪੰਜ ਫੁੱਟ ਉੱਚਾ ਵਾਹਣ ਤੀ, ਚੱਕੀ ਨੂੰ ਤਾਂ ਹੋ ਗਏ ਕਈ ਸਾਲ, ਚਾਰ ਪੰਜ ਸਾਲ ਵੀ ਉਦੋਂ ਤੋਂ ਉੱਧਰਲੋਂ ਪਰਲੇ ਪਾਸਿਓਂ ਨਾ ਜੀਰੀ ਐਂ ਮੱਚੀ ਜਾਂਦੀ ਹੁੰਦੀ ਤੀ।
ਅੱਛਾ, ਐਂ ਜਾਣੀ ਉਦੋਂ ਤੋਂ ਹੀ ਪ੍ਰੋਬਲਮ ਚੱਲਦੀ ਆ ਰਹੀ ਹੈ, ਮੱਚੀ ਜਾਂਦੀ ਸੀ, ਮੰਨ ਲਓ ਉਦੋਂ ਦੀ ਪ੍ਰੋਬਲਮ ਚੱਲੀ ਜਾਂਦੀ ਹੈ।
ਹਾਂਜੀ, ਐਤਕੀ ਆਪਣਾ ਉਹ ਹਾਂਜੀ, ਐਤਕੀ ਕੋਈ ਉਹ ਨਹੀਂ ਹੋਇਆ ਜੀ।
ਐਤਕੀ ਪਹਿਲੀ ਵਾਰ ਇਹ ਹੋਇਆ, ਮੰਨ ਲਓ ਪਹਿਲੀ ਵਾਰ ਤੁਹਾਡੀ ਫਸਲ ਸਹੀ ਰਹੀ ਹੈ।
ਹਾਂ ਜੀ।
ਤੁਸੀਂ ਦੇਖੋ ਬਾਈ ਜੀ, ਹਰ ਸਾਲ ਕਈ ਸਾਲ ਹੋ ਗਏ ਬਾਈ ਨੂੰ ਕਹਿੰਦੇ ਵੀ ਮਿੱਟੀ ਚੱਕੀ ਨੂੰ ਤਾਂ ਵੀ ਹਰ ਸਾਲ ਸਾਨੂੰ ਦਿੱਕਤ ਆਉਂਦੀ ਸੀ ਇਹਦੇ ਵਾਹਣ ਦੇ ਵਿੱਚ, ਮੰਨ ਲਓ ਮ- ਬੰਜਰ ਵਾਂਗੂ ਦਿਖਾਉਣ ਲੱਗ ਜਾਂਦਾ ਸੀ, ਕਿਤੋਂ ਕਿਤੋਂ ਡੈਡੀਆਂ ਬਣ ਜਾਂਦੀਆਂ ਸੀ।
ਹਾਂ ਜੀ।
ਇਹ ਪਹਿਲਾ ਸਾਲ ਆ ਜਦੋਂ ਇਹ ਵਾਹਣ ਦੇ ਵਿੱਚ ਪ੍ਰੋਬਲਮ ਆਈ ਨਹੀਂ ਇੱਦਾਂ ਦੀ।
ਹਾਂਜੀ
ਤੇ ਅਸੀਂ ਕਹਾਂਗੇ ਕਿਸਾਨ ਭਰਾਵਾਂ ਨੂੰ ਬਹੁਤ ਜ਼ਬਰਦਸਤ ਰਿਜ਼ਲਟ ਆ ਰਹੇ ਨੇ, ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਇਹ ਚੀਜ਼ ਵਰਤਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਸਾਰਿਆਂ ਨੂੰ, ਹਨਾ।
ਹਾਂਜੀ, ਜ਼ਰੂਰ ਜੀ।
ਤੇ ਵੱਡੀ ਜ਼ਹਿਰ ਨਹੀਂ ਹੈਗੀ ਕੋਈ ਵੱਡੀ ਗੱਲ।
ਹਾਂਜੀ ਹਾਂ।
ਤੇ ਆਪਾਂ ਸਾਰਿਆਂ ਨੂੰ ਇਹੀ ਸੁਨੇਹਾ ਕਿਸਾਨ ਭਰਾਵਾਂ ਨੂੰ, ਤੁਸੀਂ ਵੱਧ ਤੋਂ ਵੱਧ ਇਹਨਾਂ ਪ੍ਰੋਡਕਟਾਂ ਨੂੰ ਆਪਣੇ ਵਾਹਨ ਦੇ ਵਿੱਚ ਵਰਤੋ। ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿੱਥੇ ਤੁਹਾਡੇ ਲਵੇ ਦਸ ਕਿੱਲੇ ਨੇ, ਦੋ ਕਿੱਲਿਆਂ 'ਚ, ਤਿੰਨ 'ਚ ਤੁਸੀਂ ਵਰਤਣਾ ਸਟਾਰਟ ਕਰੋ ਤਾਂ ਕਿ ਤੁਹਾਨੂੰ ਰਿਜ਼ਲਟ ਮਿਲੇ, ਫਿਰ ਤੁਸੀਂ ਅੱਗੇ ਵਧਾ ਵੀ ਸਕਦੇ ਹੋ ਨਾ ਆਪਾਂ, ਜਿਵੇਂ ਤੁਹਾਨੂੰ ਜੇਕਰ ਰਿਜ਼ਲਟ ਵਧੀਆ ਲੱਗਦੇ ਨੇ ਤਾਂ ਅੱਗੇ ਤੁਸੀਂ ਵੱਧ ਵਾਹਨ 'ਚ ਵੀ ਪਾ ਸਕਦੇ ਹੋ।
ਹਾਂਜੀ, ਜ਼ਰੂਰ ਪਾ ਕੇ। ਹਾਂਜੀ ਹਾਂਜੀ, ਵ ਵੱਧ ਪਾ ਸਕਦੇ ਹਾਂ। ਹਾਂਜੀ, ਧੰਨਵਾਦ।
ਹਾਂਜੀ ਬਾਈ ਜੀ, ਧੰਨਵਾਦ ਤੁਹਾਡਾ, Thank you ਜੀ।